ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਗਿੱਦੜਬਾਹੇ ਪਿੰਡ ਦੇ ਵਿੱਚੋਂ ਵੀਡੀਓ ਕਵਰ ਕਰ ਰਹੇ ਹਾਂ। ਦੋਸਤੋ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਇਸ ਨੂੰ ਗਿੱਦੜਬਾਹਾ ਹੀ ਪੈ ਜਾਂਦੀ ਹੈ। ਦੋਸਤੋ, ਗਿੱਦੜਬਾਹੇ ਪਿੰਡ ਦੇ ਵਿੱਚੋਂ ਵੀਡੀਓ ਕਵਰ ਕਰ ਰਹੇ ਹਾਂ ਬਾਈ ਕੁਲਦੀਪ ਦੇ ਘਰੋਂ। ਵਪਾਰ ਦਾ ਕੰਮ ਆ ਦੋਸਤੋ। ਅੱਜ ਦੀ ਵੀਡੀਓ ਦੇ ਵਿੱਚ ਬਾਈ ਕੋਲ ਦੋ ਹੈਗੀਆਂ ਸੂਈਆਂ ਸਵਾਈਆਂ ਤੇ ਤਿੰਨ ਹੈਗੀਆਂ ਦੋਸਤੋ ਗੱਭਣਾਂ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਕੁਲਦੀਪ ਤੋਂ ਲੈ ਲੈਣੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ?
ਹਾਂਜੀ, ਵਧੀਆ ਬਾਈ।
ਠੀਕ ਆ ਬਾਈ ਕੁਲਦੀਪ, ਇੱਕ ਵਾਰੀ ਨਾ ਆਪਣਾ ਨੰਬਰ ਦੱਸ ਦੀ।
ਆਪਣਾ ਨੰਬਰ ਬਾਹਠ ਅੱਠ ਸੌ ਇੱਕ ਤਿਰਾਸੀ ਅੱਠ ਸੌ ਛਿਆਨਵੇਂ ਬਾਈ।
ਠੀਕ ਠੀਕ ਆ, ਤੇ ਐਡਰੈਸ ਵੀ ਸਮਝਾ ਦੀ ਬਈ ਆਪਣਾ।
ਆਪਣਾ ਸ਼ਹਿਰ ਆ ਗਿੱਦੜਬਾਹਾ, ਆਪਾਂ ਪਿੰਡ ਵਾਲੇ ਪਾਸੇ ਆ ਗਏ ਬਾਈ।
ਠੀਕ ਆ, ਆਪਾਂ ਪਿੰਡ ਵਾਲੇ ਪਾਸੇ ਆ ਗਏ।
ਹਾਂਜੀ ਹਾਂਜੀ।
ਇਹ ਕਿਹੜਾ ਮਹੱਲਾ ਵੱਜਦਾ ਜੀ?
ਇਹ ਬੈਂਟਾਬਾਦ ਨੇੜੇ ਆ, ਲੰਬੀ ਰੋਡ ਆਪਾਂ ਤੋਂ ਨਾਲ ਹੀ ਆ ਬਸ, ਫਾਟਕਾਂ ਦੇ ਕੋਲੇ ਹੀ ਆ ਜੀ।
ਠੀਕ, ਫਾਟਕਾਂ ਕੋਲ ਹੀ ਹੈ ਜਾਣੀ ਕਿ। ਅੱਜ ਕਿੰਨੇ ਨਾਗ ਆ ਬਾਈ?
ਆ ਪੰਜ ਆ ਆਪਣੇ ਕੋਲੇ ਬਾਈ।
ਠੀਕ ਆ, ਪੰਜ ਨਾਗ ਆ, ਦੋ ਗੱਭਣਾਂ।
ਹਾਂਜੀ। ਆ ਤਿੰਨ ਗੱਭਣਾਂ ਜੀ, ਦੋ ਸੂਈਆਂ।
ਠੀਕ ਆ, ਤੇ ਐਚ ਐਫ ਵੈੜ ਦੀ ਗਾ ਸਾਹਮਣੇ ਖੜੀ ਹੈ ਬਾਈ ਜਿਹੜੀ, ਇਹਦੀ ਗੱਲ ਕਰੀਏ ਤਾਂ ਕਿੰਨਵਾਂ ਸੂਆ ਸੂੰਦੀ ਹੈ ਇਹ?
ਹਾਂਜੀ। ਤੇ ਤੀਜਾ ਸੂਆ ਸੂਗੀ ਬਈ, ਕਹਿਣ ਨੂੰ ਆਪਾਂ ਦੂਜਾ ਕਹਿ ਦਿੰਦੇ ਹਾਂ।
ਠੀਕ ਆ, ਤੀਜਾ ਸੂਆ ਸੂਗੀ।
ਹਾਂਜੀ ਹਾਂਜੀ।
ਕਿੰਨੇ ਦਿਨ ਲੈ ਜੂ ਬਾਈ ਕੁਲਦੀਪ ਇਹ?
ਇਹ ਦਿਨ ਤਾਂ ਹਜੇ ਪੰਜ ਛੇ ਦਿਨ ਦਿਨ ਪੂਰੇ ਹੋਣ ਚ ਪਏ ਆ ਬਈ, ਲੈ ਜੇ ਹਫਤਾ ਵੀ ਲੈ ਜੇ।
ਪੰਜ ਤੋਂ ਛੇ ਦਿਨ ਪੂਰੇ ਦਿਨ ਹੋਣ ਚ ਹੀ ਪਏ ਆ।
ਹਾਂ, ਇਹ ਆਪਣੇ ਪਿੰਡੋਂ ਇੱਥੋਂ ਪਿੰਡ ਦੀ ਗਾਂ ਬਈ।
ਠੀਕ ਆ,
ਹਾਂ, ਬਣਦੀ ਬੁਣਦੀ ਬਹੁਤ ਹੈ।
ਲਓ ਬਈ, ਵਾਕਈ ਢਿੱਲ ਹਜੇ ਬਹੁਤ ਪਈ ਆ।
ਢਿੱਲ ਬਹੁਤ ਪਈ ਹੈ ਹਜੇ, ਬਾਕੀ ਠੰਡੀ ਸੀਲ ਪੂਰੀ ਹੈ, ਜਿਵੇਂ ਮਰਜ਼ੀ ਬੈਠੀ ਜਾ, ਕਿਵੇਂ ਮਰਜ਼ੀ ਪੀਣ ਚੱਲੇ।
ਦਿਨ ਕਿੰਨੇ ਦੱਸਿਆ ਸੀ ਬਾਈ ਕੁਲਦੀਪ?
ਇਹ ਦਿਨ ਪੰਜ ਦਿਨ ਹਜੇ ਪੂਰੇ ਹੋਣ ਚ ਪਏ ਆ ਬਈ।
ਪੰਜ ਦਿਨ ਪੂਰੇ ਹੋਣ ਚ ਹੀ ਪਏ ਆ।
ਹਾਂ ਹਾਂ।
ਤੇ ਦੁੱਧ ਦੀ ਜੇ ਗੱਲ ਕਰੀਏ ਬਈ, ਕੀ ਦੁੱਧ ਰਿਕਾਰਡ ਵਾਲੀ ਹੈ ਇਹ?
ਦੁੱਧ ਪੱਚੀ ਲੀਟਰ ਪਾਉਂਦੀ ਆ ਬਈ ਖੁੱਲਾ।
ਠੀਕ ਆ, ਪੱਚੀ ਲੀਟਰ ਪਾ ਦਿੰਦੀ।
ਹਾਂ, ਪੱਚੀ ਲੀਟਰ ਦੀ ਆਪਾਂ ਗਰੰਟੀ ਆ।
ਠੀਕ ਆ, ਹੈ ਥੋੜਾ ਜਿਹਾ ਕ੍ਰੋਸ ਅੰਗ ਹਨਾ ਬਾਈ?
ਹਾਂ, ਥੋੜਾ ਜਿਹਾ ਹੈਗਾ ਬਾਈ, ਉਹ ਰਾਜੀ ਪਲੀ ਫੁੱਲ ਆ ਬਾਈ।
ਸਹੀ ਗੱਲ ਆ।
ਹਾਂ,
ਲਓ ਬਈ, ਫੇਸ ਚੈੱਕ ਕਰੋ, ਥੋੜਾ ਜਿਹਾ ਨਾ ਕ੍ਰੋਸ ਪੰਜ ਜ਼ਰੂਰ ਆ। ਤੇ ਵੈੜ ਚੰਗੀ ਚੁੰਗੀ ਦੀ ਗੱਲ ਕਰੀਏ ਨਾ, ਚੰਗੀ ਬਹੁਤ ਆ ਬਾਈ। ਇਹਦਾ ਪੱਚੀ ਲੀਟਰ ਦੇ ਲਗਭਗ ਇਹ ਦੁੱਧ ਪਾ ਦਿੰਦੀ ਆ। ਨਾੜਾਂ ਵੇਖੋ ਹਵਾਨੇ ਤੇ, ਬਹੁਤ ਸੋਹਣੀਆਂ ਨਾੜਾਂ ਠਾਈਆਂ ਹੋਈਆਂ ਦੇਖ ਸਕਦੇ ਆ। ਤੇ ਥਣਾਂ ਦਾ ਸਾਈਜ਼ ਵੀ ਦੋਸਤੋ ਬਹੁਤ ਸੋਹਣਾ। ਤੇ ਮਿਲਕ ਵੇਨ ਦੀ ਗੱਲ ਕਰੀਏ ਨਾ, ਬਹੁਤ ਸਟਰੋਂਗ ਮਿਲਕ ਵੇਨ ਆ। ਹਵਾਨਾ ਦੋਸਤੋ ਕਰਮ ਵਾਲੀ ਸੋਹਣਾ ਤਿਆਰ ਕਰੂਗੀ। ਮਗਰਲੇ ਪਾਸੇ ਨੂੰ ਜੱਜਮੈਂਟ ਕਰੋ, ਸੋਹਣਾ ਹਵਾਨਾ। ਬਾਕੀ ਢਿੱਲ ਦੀ ਗੱਲ ਕਰੀਏ ਨਾ, ਖਿੱਚੇ ਤੋਂ ਰਬੜ ਵਾਂਗੂ ਵਾਧੀ ਹੈ ਹਜੇ, ਅਨੁਮਾਨ ਆ ਵੀ ਪੰਜ ਸੱਤ ਦਿਨ ਇਹ ਸੂਚ ਲੈ ਜਾਣੇ। ਥਣਾਂ ਦਾ ਸਾਈਜ਼ ਸੇਮ ਹੀ ਆ, ਦੇਖ ਸਕਦੇ ਜੱਜਮੈਂਟ ਤੁਹਾਨੂੰ ਹੋ ਜਾਣੀ ਹੈ। ਮਿਲਕ ਵੇਨ ਇੱਧਰ ਵੀ ਚੰਗੀ ਆ। ਬਾਕੀ ਰਾਜੀ ਪਲੀ ਦੀ ਗੱਲ ਕਰੀਏ ਨਾ, ਰਾਜੀ ਪਲੀ ਚੰਗੀ ਆ ਬਈ। ਇਹਦਾ ਕੁਲਦੀਪ ਇੱਕ ਵਾਰੀ ਗੇੜਾ ਕਢਵਾਈ।
ਕਢਵਾ ਦਿੰਦਾ
ਲਓ ਵੀ, ਤੀਜੇ ਸੂਏ ਲਈ ਗੱਭਣਾ, ਪੰਜ ਦਿਨ ਪੂਰੇ ਹੋਣ ਚ ਹੀ ਪਏ ਆ। ਜੇ ਗੱਲ ਕਰੀਏ ਹਜੇ ਪੰਜਾਂ ਦਿਨਾਂ ਦੇ ਲਗਭਗ ਕੱਚੀ ਆ। ਅਨੁਮਾਨ ਆ ਵੀ ਹੋ ਸਕਦਾ ਵੀ ਪੰਜ ਲੈ ਜੇ, ਸੱਤ ਲੈ ਜੇ। ਹਵਾਨਾ ਹੀ ਜੱਜਮੈਂਟ ਕਰੋ, ਬਹੁਤ ਸੋਹਣਾ ਹਵਾਨਾ ਫਿਟਿੰਗ ਵਾਲਾ। ਇਹ ਗੱਲ ਨਹੀਂ ਵੀ ਕੋਈ ਟੁੱਟਵਾਂ ਹਵਾਨਾ ਹੋਊ ਜਾਂ ਫੋੜ ਛਾਂਗ ਹੋਊ, ਸਾਫ ਸੁਥਰੀ ਆ, ਖੁੱਲੇ ਹੱਡਾਂ ਪੈਰਾਂ ਵਾਲੀ ਵਹਿੜ ਆ।
ਵੀ ਵੈੜ ਵੀ ਘੋੜੀ ਵਰਗੀ ਐ ਤਾਂ ਨਹੀਂ ਵੀ ਕੋਈ ਵੀ ਤੁਰਨ ਲੱਗੀ ਲੰਗ ਮਾਰੂਗੀ।
ਸਹੀ ਗੱਲ ਆ, ਤੋਰ ਤਾਰ ਚੈੱਕ ਕਰੋ।
ਬਾਈ ਨੂੰ ਨਾ ਨਹੀਂ ਰਲ ਦਿੰਦੀ, ਇਹ ਗੱਲ ਨਹੀਂ ਵੀ ਐ ਪੈਰਾਂ ਨੂੰ ਕੋਈ ਕਮੀ ਹੋਊਗੀ।
ਹਾਂ, ਕਹਿਣ ਨੂੰ ਆਪਾਂ ਦੂਜਾ ਸੂਆ ਕਹਿਣਗੇ।
ਸਹੀ ਗੱਲ ਆ। ਬਾਕੀ ਦੋਸਤੋ ਸਾਫ ਸੁਥਰਾ ਕੰਮ ਆ ਇਸ ਘਰ ਦੇ ਵਿੱਚੋਂ, ਅੱਗੇ ਵੀ ਆਪਾਂ ਵੀਡੀਓ ਕਵਰ ਕਰੀ ਦੀਆਂ ਤੇ ਵਪਾਰ ਦਾ ਕੰਮ ਆ ਦੋਸਤੋ, ਰੂਟੀਨ 'ਚ ਹੀ ਪਸ਼ੂ ਹੁੰਦੇ ਆ ਬਾਈ ਕੁਲਦੀਪ ਕੋਲੇ। ਤੇ ਰੇਟ ਇਹਦਾ ਆਪਾਂ ਬਾਈ ਤੋਂ ਪੁੱਛਦੇ ਆ ਜ਼ਰੂਰ। ਤੇ ਬਾਈ ਕੁਲਦੀਪ, ਇਹਦੇ ਰੇਟ ਦੀ ਗੱਲ ਕਰੀਏ, ਲੈਣ ਦੇਣ ਜਾਂ ਦੱਸੀ ਵਾਲੇ ਅੱਗੇ ਵਾਂਗੂ ਉਲਝਾ ਨਾ ਕਰੀ। ਕਿੰਨੇ ਕੁ ਟਾਈਮ 'ਚ, ਪਹਿਲਾਂ ਤਾਂ ਉਹ ਦੱਸ ਕਿੰਨੇ ਟਾਈਮ 'ਚ ਵਹਿੜਾਂ ਵਗ ਗਈਆਂ ਸੀ?
ਉਹ ਆਪਣੇ ਸ਼ਾਰਟ ਵੀਡੀਓ ਤੇ ਵੇਖੀਆਂ, ਸ਼ਾਮ ਨੂੰ ਵੇਖੀਆਂ ਸੀ ਬਈ ਆਪਣੀਆਂ, ਉਹ ਤੇ ਸ਼ਾਮ ਨੂੰ ਵੇਖੀਆਂ ਸ਼ਾਰਟ ਵੀਡੀਓ ਤੇ।
ਠੀਕ ਆ, ਉਦੋਂ ਹੀ ਸ਼ਾਮ ਨੂੰ ਵੀ ਹੈਗੀ। ਠੀਕ ਆ, ਤੇ ਫਿਰ ਇਹਦੇ ਰੇਟ ਦੀ ਗੱਲ ਕਰੀਏ, ਬਸ ਉਵੇਂ ਹੀ ਅੱਜ ਵੇਚਣੀਆਂ ਆਪਾਂ
ਇਹ ਆਪਾਂ ਪਚਾਨਵੇਂ ਹਜ਼ਾਰ ਹੀ ਦੇ ਦਿਆਂਗੇ ਬਈ।
ਪਚਾਨਵੇਂ ਹਜ਼ਾਰ ਦੀ।
ਹਾਂਜੀ ਬਈ, ਕਰ ਦਿਆਂਗੇ ਮਾਨਤਾਨ ਬਈ।
ਠੀਕ ਆ, ਮਾਨਤਾਨ ਕਰਦੇ ਆਂ। ਠੀਕ ਆ, ਲਓ
ਬਾਕੀ ਅਗਲਾ ਆ ਜੇ ਆਪਦੀ ਤਸੱਲੀ ਕਰਕੇ ਲਿਜਾਵੇ ਬਈ, ਕਿਉਂ ਵੀ।
ਠੀਕ ਆ, ਲਓ ਪਚਾਨਵੇਂ ਹਜ਼ਾਰ ਚੋਂ ਮਾਨਤਾਨ ਬਾਈਆਂ ਦਾ ਕਰਦੇ ਆਂ, ਖੁੱਲਾ ਮਾਨਤਾਨ ਕਰ ਦੂਗਾ, ਐਡੀ ਗੱਲ ਨਹੀਂ ਕੋਈ, ਕਿਉਂਕਿ ਪਹਿਲਾਂ ਵੀ ਸ਼ਾਰਟ ਵੀਡੀਓ ਤੇ ਬਾਈ ਨੇ ਸੇਲ ਕੀਤੇ ਆ ਪਸ਼ੂ ਸਾਰੇ। ਤੇ ਇਸ ਤੋਂ ਅੱਗੇ ਬਾਈ ਆਹ ਸੂਈ ਸਵਾਈ ਐਚ ਐਫ ਦੀ ਗੱਲ ਕਰੋ, ਜਰਸੀ ਬਾਅਦ ਚ ਹੀ ਵਿਖਾਵਾਂਗੇ ਅੱਜ ਆਪਾਂ।
ਹਾਂਜੀ,
ਇਹਦੀ ਗੱਲ ਕਰੀਏ ਬਾਈ, ਇਹ ਕਿੰਨਵਾਂ ਸੂਆ ਸੂਈ ਆ?
ਇਹ ਇਹ ਦੂਜਾ ਸੂਆ ਵੀ ਕੱਲ ਦੁਪਹਿਰੇ ਸੂਈ ਆ ਬਈ।
ਇਹ ਦੂਜਾ ਸੂਆ, ਕੱਲ ਦੁਪਹਿਰ ਦੀ ਸੂਈ ਹੈ।
ਹਾਂ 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 ਜੇਰ ਜੂਰ ਦੀ ਓਕੇ ਆ ਬਈ ਜਮਾਂ।
ਜੇਰ ਜੂਰਨ ਨੂੰ ਬਾਈ? ਠੀਕ ਆ, ਤੇ ਦੁੱਧ ਦੀ ਗੱਲ ਕਰੀਏ ਬਈ, ਦੁੱਧ ਕਿੰਨਾ ਪਾ ਦੂਗੀ?
ਹੂੰ ਦੁੱਧ ਵੀ ਉਹਨਾਂ ਨੇ ਤਾਂ ਵੀਹ ਲੀਟਰ ਦੱਸਿਆ, ਵੀਹ ਲੀਟਰ ਚੋਇਆ।
ਠੀਕ ਆ, ਤੇ ਆਪਾਂ ਕੀ ਅਨੁਮਾਨ ਕਰਦੇ ਆ?
ਹਾਂ, ਆਪਾਂ ਵੀਹ ਦੀ ਗਾਰੰਟੀ ਕਰਾਂਗੇ ਬਈ, ਗਾਂ ਅਗਲੇ ਦੀ ਸੇਵਾ।
ਠੀਕ ਆ, ਵੀਹ, ਠੀਕ ਆ, ਵੀਹ ਲੀਟਰ ਦੀ ਗਾਰੰਟੀ ਕਰ ਦਾਂਗੇ।
ਹਾਂ ਬਈ,
ਠੀਕ ਆ, ਤੇ ਚਵਾਈ ਨੂੰ ਸਾਫ ਆ ਬਈ?
ਚੋਏ ਧਾਰਾ ਮਾਰ ਕੇ ਦਿਖਾਈ ਵੀ ਠੰਡੀ ਸੀ ਲਾਈ ਬਹਿ ਜਾ, ਭਲਾ ਬੱਚਾ ਵੀ ਨਾ ਛੱਡ।
ਠੀਕ ਆ, ਬੱਚਾ ਕੀ ਆ ਬਈ ਮਗਰ?
ਬੱਚਾ ਤਾਂ ਬੱਚਾ ਬਈ।
ਬੱਚਾ ਮਗਰ ਬੱਚਾ।
ਹਾਂ,
ਕੱਦ ਕਾਠ ਨੂੰ ਸੋਹਣੀ ਆ, ਕ੍ਰਾਸ ਅੰਗ ਦੇ ਵਿੱਚ ਇਹ ਬਾਈਆਂ ਦਾ ਕੱਲ ਦੀ ਸੂਈ ਹੈ ਤੇ ਵੀਹ ਲੀਟਰ ਦੀ ਬਾਈਆਂ ਦਾ ਗਾਰੰਟੀ ਲੈ ਲਾਂਗੇ ਆਪਾਂ। ਹਵਾਨੇ ਪੱਖ ਤੋਂ ਤੁਹਾਨੂੰ ਜੱਜਮੈਂਟ ਕਰਾ ਦਿੰਨੇ ਆ।
ਇਹ ਆਪਾਂ ਕੱਢਿਆ ਬੋਲਾ, ਕੋਈ ਐ ਨਹੀਂ ਵੀ ਆਪਾਂ ਛੱਡੀ ਬੈਠੇ ਆ ਬਈ, ਭਲਾ ਤੂੰ ਹੁਣ ਐਂ ਬਹਿ ਜਾ ਬਸ।
ਠੀਕ ਆ, ਲਓ ਵੀ ਠੀਕ ਆ, ਲਓ ਵੀ ਬਾਈਆਂ ਦਾ ਬੋਲਾ ਕੱਢਿਆ ਕਿਉਂਕਿ ਦਸ ਕੁ ਵਜੇ ਦਾ ਟਾਈਮ ਆ, ਉਸ ਢੰਗ ਨਾਲ ਦੀ ਜੱਜਮੈਂਟ ਕਰਿਓ ਜੀ।
ਹੂੰ
ਦੇਖੋ ਬਈ ਧਾਰ ਬਹੁਤ ਮੋਟੀ ਹੈ ਕਰਮਾਂ ਵਾਲੀ ਤੇ ਸੀਲ ਸਾਊ ਬਹੁਤ ਆ, ਦੇਖ ਸਕਦੇ ਆ।
ਹੂੰ
ਆਹ ਬੱਚਾ ਚੈੱਕ ਕਰ ਸਕਦੇ ਆ, ਫੇਸ ਚੈੱਕ ਕਰੋ, ਕ੍ਰਾਸ ਅੰਗ, ਢਾਂਚਾ ਬਹੁਤ ਵੱਡਾ ਤੇ ਵੀਹ ਲੀਟਰ ਕੋਈ ਬਾਹਲਾ ਨਹੀਂ ਇਹਨੂੰ ਦੁੱਧ, ਜਿਹੜੇ ਹਿਸਾਬ ਨਾਲ ਢਾਂਚਾ ਇਹਦਾ ਦੇਖ ਸਕਦੇ ਆ। ਹਵਾਨਾ ਵੀ ਫਿਟਿੰਗ ਵਾਲਾ, ਇਹ ਨਹੀਂ ਗੱਲ ਨਹੀਂ ਵੀ ਕੋਈ ਟੁੱਟਵਾਂ ਹਵਾਨਾ ਹੋਊ। ਥਣਾ ਦਾ ਸਾਈਜ਼ ਸੋਹਣਾ, ਦੋਨੇ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਕਰਾਉਣੇ ਆ। ਹੱਥੀ ਚਵਾਈ ਵਾਲਾ ਕਾਰ ਕਰਮਾਂ ਵਾਲੀ ਇਨਸਾਨ ਲੱਗਿਆ, ਦੇਖ ਸਕਦੇ ਆ। ਬਹੁਤ ਸੋਹਣਾ ਹਵਾਨਾ ਦੋਸਤੋ, ਤੇ ਤੋੜ ਕੇ ਤੁਹਾਨੂੰ ਵਿਖਾਉਣੇ ਆ। ਲੈ ਬਈ ਇਹ ਵੀ ਖੋਲ ਲਈ ਕੁਲਦੀਪ, ਤੋੜ ਕੇ ਤੁਹਾਨੂੰ ਵਿਖਾਉਣੇ ਆ। ਹਵਾਨਾ ਪੂਰਾ ਫਿੱਟ ਤੇ ਵੀਹ ਲੀਟਰ ਦੁੱਧ ਇਹਨੇ ਬਾਈਆਂ ਦਾ ਪਾ ਦੇਣਾ, ਕਿਉਂਕਿ ਮਗਰਲੇ ਸੂਏ ਬਾਈਆਂ ਦਾ ਮਾਲਕਾਂ ਨੇ ਵੀਹ ਲੀਟਰ ਇਹਦੇ ਥੱਲੋਂ ਕੱਢਿਆ। ਲਓ ਵੀ ਬਾਈਆਂ ਦਾ ਦੂਜਾ ਸੂਆ, ਥੋੜੀ ਸੇਵਾ ਸੰਭਾਲ ਵਾਲੇ ਘੱਟ ਵਾਲੇ ਘਰੋਂ ਆਈ ਹੈ। ਜੇ ਗੱਲ ਕਰੀਏ ਫਿੱਕੀ ਪੈਂਦੀ ਹੈ ਥੋੜੀ, ਤੇ ਦੁੱਧ ਜੇ ਕੋਈ ਵੀਰ ਸੇਵਾ ਸੰਭਾਲ ਵਾਲਾ ਜਾਂਦਾ ਨਾ, ਇਹ ਥੱਲੋਂ ਸੋਹਣਾ ਪਾ ਲੂਗਾ। ਦੇਖ ਸਕਦੇ ਆ ਹਵਾਨਾ ਸੋਹਣਾ, ਫਿਟਿੰਗ ਵਾਲਾ ਹਵਾਨਾ, ਕੋਈ ਟੁੱਟਮਾ ਨਹੀਂ।
ਦੇਖ ਸਕਦੇ ਆ ਬਿਲਕੁਲ ਸਾਫ ਸੁਥਰੀ ਵਹਿੜ ਆ ਤੇ ਬੱਚੇ ਨੂੰ ਜਨਮ ਦਿੱਤਾ, ਜੇਰ ਜੂਰੋ ਨਹੀਂ ਓਕੇ ਆ। ਤੇ ਬਾਈ ਕੁਲਦੀਪ, ਇਹਦੇ ਰੇਟ ਦੀ ਗੱਲ ਕਰੀਏ ਤਾਂ ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਬਈ ਦੇਣ ਲੈਣ ਵਾਲਾ ਬਹੱਤਰ ਹਜ਼ਾਰ ਰੁਪਇਆ।
ਪਝੱਤਰ ਹਜ਼ਾਰ, ਬਹੱਤਰ ਹਜ਼ਾਰ, ਠੀਕ ਆ।
ਬਹੱਤਰ ਹਜ਼ਾਰ। ਹਾਂਜੀ।
ਲਓ ਵੀ ਇਹਦਾ ਰੇਟ ਬਹੱਤਰ ਹਜ਼ਾਰ ਰੁਪਈਆ। ਦੁੱਧ ਤੁਸੀਂ ਇਹਦੇ ਥੱਲੋਂ ਵੀਹ ਲੀਟਰ ਦੇ ਲਗਭਗ ਕੱਢ ਲੈਣਾ। ਇਸ ਤੋਂ ਅੱਗੇ ਬਈ ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਆ, ਇਹਦੀ ਗੱਲ ਕਰੀਏ ਤਾਂ
ਇਹ ਦੂਜਾ ਸੂਆ ਵੀ ਸੂਣ ਵਾਲੀ ਹੈ।
ਇਹ ਦੂਜੇ ਸੂਏ ਲਈ ਗੱਭਣ ਆ, ਹਜੇ ਅੱਠ ਦਿਨ ਪਏ ਆ।
ਹਾਂ ਹਾਂ, ਅੱਠ ਦਿਨ ਪਏ ਆ ਹਜੇ ਬਈ ਇਹਦੇ। ਹਾਂਜੀ।
ਠੀਕ ਆ, ਇਹਦਾ ਕੀ ਦੁੱਧ ਰਿਕਾਰਡ ਆ ਬਈ?
ਉਹ ਸੋਲਾਂ ਲੀਟਰ ਗਿਆ ਬੰਦੇ ਨੇ ਵੀ, ਆਪਾਂ ਸੋਲਾਂ ਲੀਟਰ ਪਹਿਲਾਂ ਚੋਇਆ, ਠੰਡੀ ਸੀ ਲੈ ਵੀ ਐਂ ਬਹਿ ਜਾ।
ਠੀਕ, ਲਓ ਵੀ ਠੰਡੀ ਸੀਲ ਨੂੰ ਇਹ ਵੀ ਬਹੁਤ ਠੰਡੀ ਸੀਲ ਆ, ਥਣਾਂ ਦਾ ਸਾਈਜ਼ ਬਹੁਤ ਸੋਹਣਾ।
ਹਾਂ ਹੂੰ ਆ ਵੇ ਲੈ,
ਅੱਠ ਦਿਨਾਂ ਦੀ ਕੱਚੀ ਆ ਲਗਭਗ। ਢਿੱਲ ਤੋਂ ਤੁਹਾਨੂੰ, ਠੀਕ, ਲਓ ਵੀ ਢਿੱਲ ਤੋਂ ਤੁਹਾਨੂੰ ਅਨੁਮਾਨ ਹੋ ਜਾਣਾ।
ਜਮਾਂ ਹੀ ਬੈਠਾ ਰਿਹਾ ਮਜਾਲਕਾ। ਹੂੰ
ਬਾਕੀ ਸੀਲ ਸਾਊ ਕਰਮ ਵਾਲੀ ਬਹੁਤ ਆ ਤੇ ਪੂਰੇ ਵੱਡੇ ਕੱਦ ਕਾਠ ਵਾਲੀ ਆ, ਇਹ ਗੱਲ ਨਹੀਂ ਕੋਈ ਛੋਟੀ ਹੋਊਗੀ।
ਹੂੰ
ਸੋਹਣਾ ਢਾਂਚਾ ਇਹਦਾ ਵੀ, ਫੇਸ ਚੈੱਕ ਕਰ ਸਕਦੇ ਆ, ਸਾਹੀਵਾਲ ਅੰਗ ਦੇ ਵਿੱਚ ਹੈਗੀ ਆ। ਤੇ ਨੇੜੇ ਹੋ ਕੇ ਤੁਹਾਨੂੰ ਥਣ ਹਵਾਨੇ ਦੀ ਜੱਜਮੈਂਟ ਕਰਾ ਦਿੰਨੇ। ਦੇਖ ਸਕਦੇ ਆ ਹੱਥੀ ਚਵਾਈ ਵਾਲਾ ਥਣ ਲੱਗਿਆ, ਸੋਹਣਾ ਥਣ ਆ ਤੇ ਪੂਰਾ ਫਿੱਟ ਹਵਾਨਾ। ਬਾਕੀ ਦੋਸਤੋ ਜਿਵੇਂ ਜਿਵੇਂ ਤਿਆਰੀ ਕਰਨੀ ਆ ਤੇ ਸੋਹਣਾ ਹਵਾਨਾ ਤਿਆਰ ਕਰ ਜਾਣਾ। ਲੈ ਬਈ ਕੁਲਦੀਪ, ਇਹਦਾ ਵੀ ਗੇੜਾ ਕਢਵਾ ਦਈਏ ਇੱਕ ਵਾਰੀ। ਇਸ ਤੋਂ ਬਾਅਦ ਤੁਹਾਨੂੰ ਵਿਖਾਉਣੀਆਂ ਦੋ ਜਰਸੀ, ਇੱਕ ਗੱਭਣ ਤੇ ਇੱਕ ਸੂਈ ਸਵਾਈ। ਕੱਦ ਕਾਠ ਚੈੱਕ ਕਰੋ, ਬਹੁਤ ਵੱਡੇ ਕੱਦ ਕਾਠ ਦੇ ਵਿੱਚ ਆ, ਬਹੁਤ ਵਿਰਲੀ ਸਾਹੀਵਾਲ ਐਡੀ ਹੁੰਦੀ ਆ। ਤੇ ਇਹ ਥੋੜਾ ਜਿਹਾ ਹੈ ਤਾਂ ਗੱਲ ਕਰੀਏ ਨਾ ਸਾਹੀਵਾਲ ਕ੍ਰਾਸ, ਤੇ ਸੀਲ ਸਾਊ ਕਰਮ ਵਾਲੀ ਬਹੁਤ ਆ। ਗੁਣ ਜੇ ਗੱਲ ਕਰੀਏ ਠੰਡੀ ਸੀਲ ਵਾਲੇ ਐਚ ਐਫ ਵਾਲੇ ਹੀ ਆ।
ਵੱਡੀ ਵੱਡੀ ਬਹੁਤ ਆ ਵੀ, ਮੱਝਾਂ ਵਰਗੀ ਹੈ ਯਾਰ।
ਸਹੀ ਗੱਲ ਆ। ਤੇ ਬਾਕੀ ਜੇ ਗੱਲ ਕਰੀਏ ਨਾ ਫੈਂਟ ਫੂੰਟ, ਇਹਨਾਂ ਵਹਿੜਾਂ ਦੀ ਫੈਂਟ ਫੂੰਟ ਬਹੁਤ ਹੁੰਦੀ ਹੈ ਕਿਉਂਕਿ ਸਾਹੀਵਾਲ ਕ੍ਰਾਸ ਅੰਗ ਦੇ ਵਿੱਚ ਹੈਗੀ ਆ। ਦੁੱਧ ਪੂਰਾ ਸੰਘਣਾ ਹੋਊਗਾ। ਜਿਹੜੇ ਵੀਰ ਨੇ ਘਰੇ ਪੀਣ ਨੂੰ ਦੁੱਧ ਰੱਖਣੀ ਹੈ ਨਾ ਵਹਿੜ, ਸਾਫ ਸੁਥਰੀ ਵਹਿੜ ਆ ਦੋਸਤੋ, ਸੋਹਣਾ ਕੱਦ ਆ, ਸੋਹਣਾ ਥਣ ਹਵਾਨਾ। ਤੇ ਰੇਟ ਇਹਦਾ ਵੀ ਬਾਈ ਕੁਲਦੀਪ ਤੋਂ ਪੁੱਛਦੇ ਆਪਾਂ। ਤੇ ਬਾਈ ਕੁਲਦੀਪ, ਇਹਦਾ ਕੀ ਰੇਟ ਕਰ ਦਿਆਂਗੇ ਫਿਰ?
ਇਹ ਪੈਂਹਠ ਹਜ਼ਾਰ ਹੀ ਦੇ ਦਾਂਗੇ ਬਈ ਆਪਾਂ।
ਪੈਂਹਠ ਹਜ਼ਾਰ ਦੀ।
ਹਾਂਜੀ ਬਈ।
ਠੀਕ ਆ। ਲਓ ਵੀ ਬਾਈ ਕਹਿੰਦਾ ਪਹਿਲੇ ਸੂਏ ਸੋਲਾਂ ਲੀਟਰ ਦੇ ਲਗਭਗ ਦੁੱਧ ਕੱਢਿਆ ਤੇ ਪੈਂਹਠ ਹਜ਼ਾਰ ਰੁਪਏ ਰੇਟ ਆ।
ਹਾਂ,
ਐਤਕੀ ਹੋ ਸਕਦਾ ਵੀ ਕੋਈ ਅਠਾਰਾਂ ਕੱਢ ਲੇ, ਵੀਹ ਕੱਢ ਲੇ, ਬਾਕੀ ਸੇਵਾ ਸੰਭਾਲ ਦੇ ਸਿਰ ਤੇ ਆ। ਇਸ ਤੋਂ ਅੱਗੇ ਵੀ ਸੂਈ ਸਵਾਈ ਜਰਸੀ ਦੀ ਗੱਲ ਕਰੀਏ ਤਾਂ ਇਹ ਕਿੰਨਵਾਂ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਆ ਬਈ, ਇਹ ਪਰਸੋਂ ਸੂਈ ਆ, ਤੀਜਾ ਦਿਨ ਅੱਜ ਬਈ।
ਠੀਕ, ਤੀਜਾ ਦਿਨ ਹੋ ਗਿਆ, ਆਪਣੇ ਕੋਲੇ ਹੁਣੀ ਆਈ ਹੈ ਹਨਾ ਬਾਈ?
ਹਾਂਜੀ, ਆਪਣੇ ਕੋਲੇ ਹੁਣੀ ਆ, ਤੇਰੇ ਖੜੇ ਤੋਂ ਲਈ ਆ।
ਠੀਕ ਆ। ਤੇ ਬੱਚਾ ਬਾਈ?
ਇਹ ਮਗਰ ਵੱਛੀ ਆ ਬਈ।
ਵੱਛੀ ਆ ਮਗਰ, ਵੱਛੀ ਬਹੁਤ ਸੋਹਣੀ ਆ ਬਾਈ ਕੁਲਦੀਪ ਹਨਾ?
ਹਾਂ ਬਈ, ਹਾਂ ਬਈ, ਸੋਹਣੀ ਆ। ਹਾਂ
ਠੀਕ ਆ। ਆਪ ਤਾਂ ਭਾਵੇਂ ਥੋੜਾ ਜਿਹਾ ਵਹਿੜ ਚ ਕ੍ਰੋਸ ਅੰਗ ਜਾਈ ਆ।
ਹਾਂ, ਵੱਛੀ ਪਿਓਰ ਆ।
ਠੀਕ ਆ। ਤੇ ਦੁੱਧ ਕਿੰਨਾ ਪਾ ਦੂ ਬਾਈ ਕੁਲਦੀਪ?
ਦੁੱਧ ਵੀ ਹੁਣ ਬੌਲਾ ਬੌਲਾ ਹੈਗਾ ਬਾਰਾਂ ਤੇਰਾਂ ਕੋਲ ਦੱਸਿਆ ਆਪਾਂ ਨੂੰ ਉਹਨਾਂ ਨੇ।
ਬਾਰਾਂ ਤੇਰਾਂ ਕਿਲੋ ਦੱਸਿਆ ਜਾਣੀ ਕਿ।
ਹਾਂ ਹਾਂ ਹਾਂ, ਆਪਾਂ ਪਾਸ ਕਰਕੇ ਲਿਆਂਦੀ ਹੈ ਬਈ, ਗਰੰਟੀ ਹੈ ਬਈ, ਥਣਾਂ ਦੀ ਆਪਣੀ ਸਾਰਿਆਂ ਦੀ ਗਰੰਟੀ ਹੈ।
ਆਪਾਂ ਥਣ ਪਾਸ ਕਰਕੇ ਲਿਆਂਦੀ ਆ, ਫੁੱਲ ਗਰੰਟੀ ਹੋਊਗੀ ਬਈ? ਠੀਕ ਹੈ। ਦੁੱਧ ਦੁੱਧ ਅਨੁਮਾਨ ਆ ਵੀ ਹੂੰ
ਤੇ ਦੁੱਧ ਆਪਾਂ ਬਾਹਲਾ ਕਹਿੰਦੇ ਨਹੀਂ, ਸੋਲਾਂ ਲੀਟਰ ਦੀ ਤਾਂ ਆਪਾਂ ਗਰੰਟੀ, ਜਿੱਥੇ ਮਰਜ਼ੀ ਬੰਦਾ ਮੰਗਾ ਲੇ।
ਠੀਕ ਆ, ਸੋਲਾਂ ਲੀਟਰ ਦੀ ਗਰੰਟੀ ਲੈ ਲੈਣਾ।
ਹਾਂ ਹਾਂ ਹਾਂ,
ਲਓ ਵੀ ਦੂਜਾ ਸੂਆ ਕਰਮ ਵਾਲੀ ਸੂਈ ਆ, ਕੱਦ ਕਾਠ ਕੋਈ ਛੋਟਾ ਨਹੀਂ, ਪੰਜਾਬ ਵਾਲੀ ਜਰਸੀ ਕਹਿ ਸਕਦੇ ਆ। ਤੇ ਵੱਛੀ ਦੀ ਗੱਲ ਕਰੀਏ ਨਾ, ਵੱਛੀ ਤੁਹਾਨੂੰ ਵਿਖਾਉਣੇ ਆ। ਵੱਛੀ ਚੈੱਕ ਕਰੋ, ਕੰਨਾਂ ਕੁੰਨਾਂ ਦੀ ਕੁਆਲਿਟੀ ਬਹੁਤ ਸੋਹਣੀਆਂ ਦੋਸਤੋ, ਅੱਖਾਂ ਉੱਖਾਂ ਨੀਲੀਆਂ ਅੱਖਾਂ ਦੇਖ ਸਕਦੇ ਆ।
ਤੇ ਬਹੁਤ ਸੋਹਣੀ ਵੱਛੀ ਹੈ ਦੋਸਤੋ, ਮਗਰ ਵੱਛੀ ਸੋਹਣੀ ਤਿਆਰ ਹੋਊਗੀ ਤੇ ਥਣ ਹਵਾਨੇ ਨੂੰ ਸਾਫ ਸੁਥਰੀ ਹੈ। ਬਾਈ ਇਹਦਾ ਦੁੱਧ ਕੱਢਿਆ ਆਪਾਂ?
ਹਾਂ ਕੱਢਿਆ ਬਈ, ਉਹਨਾਂ ਤੜਕੇ ਚੋਈ ਉਹਨਾਂ ਨੇ, ਚੋ ਕੇ ਫੇਰ ਹੀ ਭੇਜੀ ਹੈ।
ਠੀਕ ਆ, ਠੀਕ ਆ, ਠੀਕ ਆ, ਉਹਨਾਂ ਨੇ ਚੋ ਕੇ ਭੇਜੀ ਹੈ।
ਹਾਂ,
ਲਓ ਵੀ ਸਾਢੇ ਦਸ ਦੇ ਲਗਭਗ ਟਾਈਮ ਹੋਊਗਾ, ਉਸ ਢੰਗ ਨਾਲ ਦੀ ਹਵਾਨੇ ਦੀ ਜੱਜਮੈਂਟ ਕਰੋ। ਸੋਹਣਾ ਥਣਾਂ ਦਾ ਸਾਈਜ਼ ਆ, ਤੁਹਾਨੂੰ ਜੱਜਮੈਂਟ ਹੋ ਜਾਣੀ ਹੈ। ਬਾਕੀ ਚੋਈ ਵੀ ਦੀ ਦੇਖ ਸਕਦੇ ਹਾਂ, ਢਿੱਲ ਵੇਖ ਸਕਦੇ ਆ। ਬਾਕੀ ਦੋਸਤੋ ਹਜੇ ਜਿਵੇਂ ਜਿਵੇਂ ਦੁੱਧ ਤੇ ਆਊ ਹਵਾਨਾ ਇਹਨੇ ਸੋਹਣਾ ਤਿਆਰ ਕਰਨਾ, ਦੇਖ ਸਕਦੇ ਆ ਸੇਮ ਸਾਈਜ਼ ਦੇ ਵਿੱਚ ਥਣ। ਬਾਕੀ ਸੀਲ ਸਾਊ ਕਰਮ ਵਾਲੀ ਇਹ ਵੀ ਸੋਹਣੀ ਆ। ਲੈ ਵੀ ਕੁਲਦੀਪ ਇਹਦਾ ਵੀ ਗੇੜਾ ਕਢਵਾ ਦਈਏ ਕਰੀ। ਬਾਕੀ ਨਾ ਸੋਹਣੇ ਜਾਨਵਰ ਆ ਜੇ ਗੱਲ ਕਰੀਏ ਸਾਰੇ ਹੀ ਅੱਜ। ਬਾਕੀ ਅੱਗੇ ਵੀ ਆਪਾਂ ਇਸ ਘਰ ਦੇ ਵਿੱਚੋਂ ਵੀਡੀਓ ਕਵਰ ਕੀਤੀਆਂ, ਜਾਨਵਰ ਵਾਕਈ ਸੋਹਣੇ ਹੁੰਦੇ ਆ। ਦੇਖ ਸਕਦੇ ਸੋਹਣਾ ਕੱਦ ਕਾਠ ਆ। ਬਾਕੀ ਦੋਸਤੋ ਫਿਕਸ ਹਵਾਨਾ, ਕੋਈ ਟੁੱਟਮਾ ਨਹੀਂ। ਵੇਲ ਵੂਲ ਦੀ ਗੱਲ ਕਰੀਏ ਨਾ, ਚੰਗੀ ਵੇਲ ਵੂਲ ਵਾਲੀ ਵਹਿੜ ਆ ਦੋਸਤੋ। ਦੁੱਧ ਸੋਲਾਂ ਲੀਟਰ ਦੇ ਲਗਭਗ ਇਹਨੇ ਪਾ ਦੇਣਾ। ਦੂਜਾ ਸੂਆ ਸੂਈ ਆ। ਤੇ ਰੇਟ ਇਹਦਾ ਵੀ ਆਪਾਂ ਬਾਈ ਕੁਲਦੀਪ ਤੋਂ ਪੁੱਛ ਲੈਂਦੇ ਹਾਂ ਕੀ ਰੇਟ ਕਰਨਾ। ਬਾਈ ਕੁਲਦੀਪ ਇਹਦੇ ਰੇਟ ਦੀ ਗੱਲ ਕਰੀਏ ਤਾਂ
ਇਹਦਾ ਰੇਟ ਲੈਣ ਦੇਣੀ ਹੈ ਬਈ ਬਾਹਠ ਹਜ਼ਾਰ ਰੁਪਏ ਦੇ ਦਿਆਂਗੇ।
ਬਾਹਠ ਹਜ਼ਾਰ।
ਹਾਂਜੀ ਬਾਈ।
ਠੀਕ ਆ। ਲਓ ਵੀ ਸੂਈ ਸਵਾਈ ਆ, ਦੁੱਧ ਸੋਲਾਂ ਲੀਟਰ ਦੇ ਲਗਭਗ ਪਾ ਦੇਣਾ, ਵੱਛੀ ਨੂੰ ਜਨਮ ਦਿੱਤਾ, ਬਾਹਠ ਹਜ਼ਾਰ ਰੁਪਏ ਰੇਟ ਆ। ਤੋਂ ਅਗਲੀ ਗੱਭਣ ਜਰਸੀ ਦੀ ਗੱਲ ਕਰੀਏ ਬਾਈ।
ਤੇ ਦੂਜਾ ਸੂਆ ਸੂਗੀ ਬਈ।
ਠੀਕ, ਇਹ ਦੂਜੇ ਸੂਏ ਲਈ ਤਿਆਰੀ ਦੇ ਵਿੱਚ ਆ, ਅੱਠ ਦਿਨ ਪਏ ਆ ਹਜੇ।
ਹਾਂ, ਹਜੇ ਅੱਠ ਦਿਨ ਪਏ ਆ ਬਈ ਇਹਦੇ।
ਠੀਕ
ਸੈਕਸਡ ਸੀਮਨ ਲੱਗਿਆ, ਉਹਦੀ ਡਿਟੇਲ ਆਪਾਂ ਦੇ ਦਿਆਂਗੇ ਸਾਰੇ ਜਿਹੜੇ ਬੰਦੇ ਨੂੰ ਆਪਣਾ ਫੋਨ ਤੇ ਪੁੱਛ ਲਿਆ ਆਪਾਂ ਨੂੰ।
ਠੀਕ ਆ, ਬੁੱਲ ਦਾ ਨਹੀਂ ਪਤਾ ਕਿਹੜੇ ਬੁੱਲ ਦਾ ਲੱਗਿਆ।
ਹੈਂ, ਨਹੀਂ ਐ ਨਹੀਂ, ਪੁੱਛ ਕੇ ਦੱਸ ਦਿਆਂਗੇ ਬੰਦੇ ਨੂੰ ਪਤਾ, ਆਪਾਂ ਭੁੱਲ ਗਏ ਤੇ ਪੁੱਛ ਕੇ ਦੱਸ ਦਿਆਂਗੇ ਆਪਾਂ।
ਠੀਕ ਆ। ਲਓ ਵੀ ਸੋਹਣਾ ਕੱਦ ਕਾਠ ਆ, ਪੰਜਾਬ ਵਾਲੀ ਜਰਸੀ ਕਹਿ ਸਕਦੇ ਆ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ। ਤੇ ਦੁੱਧ ਦੀ ਗੱਲ ਕਰੀਏ ਬਾਈ ਕੁਲਦੀਪ, ਕਿੰਨਾ ਦੁੱਧ ਪਾ ਦੂਗੀ ਇਹ ਲੱਗ?
ਇੱਕੀ ਬਾਈ ਲੀਟਰ ਪਾਇਆ ਪਹਿਲੇ ਸੂਏ ਬੰਦਿਆਂ ਨੇ ਚੋਈ ਹੈ ਜਿਨ੍ਹਾਂ ਨੇ।
ਅੱਛਾ, ਇੱਕੀ ਬਾਈ ਲੀਟਰ ਪਹਿਲੇ ਸੂਏ ਪਾਇਆ।
ਹਾਂ, ਪਹਿਲੇ ਸੂਏ ਪਾਇਆ ਬਈ।
ਤੇ ਐਤਕੀ ਦਾ ਕੀ ਅਨੁਮਾਨ ਕਰਾਂਗੇ ਬਾਈ?
ਆਪਾਂ ਤਾਂ ਵੀਹ ਦੀ ਗਰੰਟੀ ਦੇਣੀ ਆ ਬਈ ਯਾਰ, ਗਾਂ ਮੌਕੇ ਅਗਲੇ ਸੇਵਾ ਬਈ, ਅਗਲਾ ਵੱਧ ਵੀ ਚੋ ਸਕਦਾ ਬਈ।
ਠੀਕ ਆ ਵੀ, ਸਹੀ ਗੱਲ, ਸਹੀ ਗੱਲ ਆ।
ਹੂੰ
ਲਓ ਵੀ ਢਿੱਲ ਤੋਂ ਤੁਹਾਨੂੰ ਅਨੁਮਾਨ ਕਰਾ ਦਿੰਨੇ ਆ।
ਹਜੇ ਤਾਂ ਬਾਨਾ ਬੂਨਾ ਸਟਾਰਟ ਹੀ ਹੋਈ ਆ ਬਈ ਹਜੇ ਤਾਂ, ਹਜੇ ਤਾਂ ਵੇਖ ਲੈ ਮੁੱਠੀ ਵਾਲਾ ਥਾਣਾ।
ਲਓ ਵੀ ਵਾਕਈ ਦੋਸਤੋ ਢਿੱਲ ਵੇਖੋ, ਬਹੁਤ ਜ਼ਿਆਦਾ ਢਿੱਲ ਆ ਤੇ ਥਣਾਂ ਦਾ ਸਾਈਜ਼ ਬਹੁਤ ਸੋਹਣਾ ਕੱਢਣਾ, ਦੇਖ ਸਕਦੇ ਆ।
ਹਾਂ,
ਢਿੱਲੀ ਪਈ ਆ ਹਜੇ ਵਹਿੜ, ਅੱਠ ਦਿਨ ਇਹਨੇ ਸੂਣ ਦੇ ਵਿੱਚ ਲੈ ਜਾਣੇ ਆ। ਦੋਨੇ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਕਰਾਉਣੇ ਆ, ਦੇਖ ਸਕਦੇ ਆ। ਸੋਹਣਾ ਥਣ ਕੱਢਣਾ ਕਰਮ ਵਾਲੀ ਨੇ, ਬਾਕੀ ਨਾੜਾਂ ਨੂੜਾਂ ਸੋਹਣੀਆਂ ਠਾਉਂਦੀ ਹੁੰਦੀ ਆ, ਦੇਖ ਸਕਦੇ ਆ। ਤੇ ਸੀਲ ਸਾਊ ਦੀ ਗੱਲ ਕਰੀਏ ਨਾ, ਕਰਮ ਵਾਲੀ ਸੀਲ ਸਾਊ ਬਹੁਤ ਆ, ਜਿਵੇਂ ਮਰਜ਼ੀ ਕੋਈ ਬੈਠਾ ਰਹੇ ਕੋਈ ਅਚਾ ਨਹੀਂ ਮੰਨਦੀ। ਜਮਾਂ ਨੇੜੇ ਹੋ ਕੇ ਵੀਡੀਓ ਸ਼ੂਟ ਕਰ ਰਹੇ ਆ, ਦੇਖ ਸਕਦੇ ਆ। ਤੇ ਫੇਸ ਚੈੱਕ ਕਰ ਲਓ, ਪਿਓਰ ਜਰਸੀ ਅੰਗ ਦੇ ਵਿੱਚ ਆ, ਕੱਦ ਕਾਠ ਸੋਹਣਾ। ਲੈ ਵੀ ਕੁਲਦੀਪ ਇਹਦਾ ਵੀ ਇੱਕ ਵਾਰੀ ਗੇੜਾ ਕਢਵਾ ਦੀ, ਤੋਰ ਕੇ ਤੁਹਾਨੂੰ ਇਹ ਵੀ ਵਿਖਾ ਦਿੰਨੇ ਆ। ਤੁਰੀ ਜਾਂਦੀ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਹੋ ਜਾਣੀ ਹੈ, ਕਿਉਂਕਿ ਅੱਠਾਂ ਦਿਨਾਂ ਦੀ ਕੱਚੀ ਆ। ਢਿੱਲ ਦੀ ਗੱਲ ਕਰੀਏ ਨਾ, ਬਹੁਤ ਜ਼ਿਆਦਾ ਢਿੱਲ ਪਈ ਹਵਾਨੇ 'ਚ।
ਲਓ ਵੀ ਤੋਰ ਕੇ ਤੁਹਾਨੂੰ ਵਿਖਾਉਣੇ ਆ, ਜੱਜਮੈਂਟ ਕਰਿਓ ਜੇ ਕਿਰਾਂ। ਹਵਾਨਾ ਹਜੇ ਢਿੱਲਾ ਪਿਆ, ਅੱਠ ਦਿਨ ਸੂਣ ਚ ਲੈ ਜਾਣੇ ਆ। ਕੱਦ ਕਾਠ ਸੋਹਣਾ, ਪੰਜਾਬ ਵਾਲੀ ਜਰਸੀ ਕਵਾਂਗੇ ਇਹਨੂੰ, ਛੋਟੀ ਨਹੀਂ ਕੋਈ। ਦੂਜਾ ਸੂਆ ਕਰਮ ਵਾਲੀ ਨੇ ਸੂਣਾ। ਦੁੱਧ ਬਾਈਆਂ ਦਾ ਵੀਹ ਲੀਟਰ ਦੀ ਗਾਰੰਟੀ ਲਵਾਂਗੇ। ਕੁਲਦੀਪ, ਇਹਦੇ ਰੇਟ ਦੀ ਗੱਲ ਕਰੀਏ ਤਾਂ ਰੇਟ ਕੀ ਰਹੂਗਾ?
ਰੇਟ ਤੇ ਨੱਬੇ ਹਜ਼ਾਰ ਆ ਬਈ, ਮਾਨਤਾਨ ਕਰ ਦਿਆਂਗੇ।
ਠੀਕ ਆ, ਮਾਨਤਾਨ ਕਰ ਦਿਆਂਗੇ ਖੁੱਲਾ।
ਹਾਂ, ਮਾਨਤਾਨ ਕਰ ਦਿਆਂ, ਖੁੱਲਾ ਕਰ ਦਿਆਂਗੇ ਬਈ।
ਠੀਕ ਆ, ਲਓ ਵੀ ਮਾਨਤਾਨ ਖੁੱਲਾ ਹੋ ਜੂ। ਲਓ ਵੀ ਸਾਰੇ ਨਗਾਂ ਦੀ ਡਿਟੇਲ ਤੁਹਾਨੂੰ ਲੈਤੀ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਤਾਂ ਤਸੱਲੀ ਤੁਸੀਂ ਇੱਥੇ ਆ ਕੇ ਕਰ ਲੈਣੀ ਆ। ਜਿਹੜਾ ਕੋਈ ਨਗ ਦੋਸਤੋ ਸੂਇਆ ਸਵਾਇਆ, ਉਹ ਤੁਸੀਂ ਆਪਦਾ ਇੱਥੇ ਚੋ ਲੈਣਾ। ਤੇ ਇੱਕ ਗੱਲ ਦੋਸਤੋ ਹੋਰ ਆ, ਬਾਈ ਕੋਲੇ ਨਾ ਟਰੈਕਟਰ ਸੇਲ ਲਈ ਹੁੰਦੇ ਆ, ਇਹ ਵੀ ਬਾਈਆਂ ਦਾ ਨਾਲ ਇਹਨਾਂ ਦਾ ਵੀ ਕੰਮ ਕਰਦੇ ਆ। ਬਾਈ ਇਹਦੀ ਗੱਲ ਕਰ ਲਈਏ, ਛੱਤੀ ਦਸ ਆ, ਕਿਹੜਾ ਮਾਡਲ ਆ ਬਾਈ ਕੁਲਦੀਪ?
ਛੱਤੀ ਦਸ ਆ ਬਈ। ਇਹ ਉਨਾਨਵੇਂ ਮਾਡਲ ਆ ਵੀ, ਸੱਠ ਵਾਲਾ ਹਿੱਸਾ ਲੱਗਿਆ।
ਠੀਕ ਆ, ਸੱਠ ਵਾਲਾ ਹਿੱਸਾ ਲੱਗਿਆ, ਉਨਾਨਵੇਂ ਮਾਡਲ ਆ।
ਅਗਲੇ ਟਾਇਰ ਨਵੇਂ ਆ ਜਮਾ
ਤੇ ਇੰਜਨ ਗੇਅਰ ਨੂੰ ਬਾਈ?
ਜਮਾ ਸਹੀ ਹੈ, ਵਾਹ ਕੇ ਲੈ ਜੇ ਅਗਲਾ, ਲੈ ਜੇ ਭਣਾ ਵਾਹ ਕੇ।
ਠੀਕ ਆ, ਕੋਈ ਵਾਹ ਕੇ ਲੈ ਜੇ। ਠੀਕ ਆ, ਮਾਡਲ ਕਿਹੜਾ ਦੱਸਿਆ ਸੀ? ਉਨਾਨਵੇਂ।
ਇਹ ਉਨਾਨਵੇਂ ਮਾਡਲ ਆ ਬਈ, ਸਾਰਾ ਓਰੀਜਨਲ ਆ ਬਈ, ਕੱਲੇ ਮਗਰਾੜ ਲੱਗੇ ਆ ਬਸ।
ਠੀਕ ਆ, ਠੀਕ ਆ, ਠੀਕ ਆ, ਕੱਲੇ ਮਗਰਾਟ ਲੱਗੇ ਆ, ਬਾਕੀ ਸਾਰਾ ਰੀਜਨਲ।
ਹਾਂ, ਮਗਰਲੇ ਟਾਇਰ ਹੈਗਾ ਸੱਤਰ ਪਝੱਤਰ ਪੈਸੇ, ਅਗਲੇ ਜਮਾ ਨਵੇਂ ਆ ਬਈ।
ਠੀਕ ਆ, ਲਓ ਬਈ ਅਗਲੇ ਵੇਖ ਸਕਦੇ ਆ, ਟਾਇਰ ਤਕਰੀਬਨ ਨਵੇਂ ਵਾਂਗੂ ਹੀ ਆ।
ਇਹ ਆਪ ਹੀ ਪਾਏ ਆਪਾਂ ਬਈ।
ਠੀਕ ਆ, ਮਗਰਲੇ ਟਾਇਰ ਸੱਤਰ ਪਝੱਤਰ, ਰਿਮਾਂ ਰੁਮਾਂ ਨਹੀਂ ਕੋਈ ਗਲੇ ਨਹੀਂ ਰਿਮ, ਦੇਖ ਸਕਦੇ ਆ।
ਹੂੰ
ਤੇ ਬੈਂਟ ਬੈਟਰੀ ਬੂਟਰੀ ਇੰਨੇ ਕੋ ਬਾਈ?
ਜਮਾ ਟਰੈਕਟਰ ਓਰੀਜਨਲ ਸਾਫ ਆ ਸਾਰਾ, ਵਾਹ ਕੇ ਲੈ ਜੇ ਅਗਲਾ ਯਾਰ।
ਬੈਟਰੀ ਬੂਟਰੀ ਇੰਨੇ ਕੋ?
ਜਮਾ ਸੈਲਫ ਸਟਾਰਟ ਆ ਬਈ ਯਾਰ।
ਠੀਕ ਆ, ਲਓ ਬਾਈ ਨਿਗਾਹ ਮਾਰ ਸਕਦੇ ਆ, ਡੰਡਾ ਫੱਟੀ ਹੁੱਕ ਸਾਰਾ ਕੁਛ ਆ।
ਡੰਡਾ ਫੱਟੀ ਸਾਰੇ ਨਗ ਪੂਰੇ ਆ ਬਈ, ਸਾਰਾ ਕੁਝ ਵੀ A to Z.
ਲਓ ਵੀ ਕੋਈ ਲੀਕ ਨਹੀਂ ਸੀ।
Punjab number ਹੈ।
ਪੰਜਾਬ ਨੰਬਰ, ਠੀਕ ਆ, ਪੀ ਵੀ ਜ਼ੀਰੋ ਤੇਰਾਂ। ਲਓ ਵੀ ਕਿਸੇ ਵੀਰ ਦੇ ਪਸੰਦ ਹੋਵੇ ਤਾਂ ਤਸੱਲੀ ਤੁਸੀਂ ਆਪਦੀ ਇੱਥੇ ਆ ਕੇ ਕਰ ਲੈਣੀ ਆ, ਵਾਹ ਕੇ ਤੁਸੀਂ ਚੈੱਕ ਕਰ ਲੈਣਾ। ਤੇ ਇਹਦਾ ਰੇਟ ਕੀ ਕਰ ਦਿਆਂਗੇ ਬਾਈ ਕੁਲਦੀਪ?
ਇਹ ਇੱਕ ਪੱਚੀ ਦਾ ਦੇ ਦਿਆਂਗੇ ਬਈ ਯਾਰ, ਦੇ ਦਿਆਂਗੇ।
ਇੱਕ ਪੱਚੀ ਦਾ ਦੇ ਦਿਆਂਗੇ, ਮਾਨਤਾਨ ਉਹ ਚੋਂ ਵੀ ਕਰਦਾ।
ਹਾਂ, ਮਾਨਤਾਨ ਕਰ ਦਿਆਂਗੇ ਬਈ।
ਠੀਕ ਆ, ਇਸ ਤੋਂ ਅੱਗੇ ਵੀ ਫੋਰਡ ਹੈ,
ਇਹ ਪੰਜਾਹ ਫਾਰਮ ਆ ਗਈ, ਇਹ ਅਠਾਨਵੇਂ ਮਾਡਲ ਆ ਬਈ,
ਅਠਾਨਵੇਂ ਮਾਡਲ, ਅਠਾਨਵੇਂ ਮਾਡਲ।
ਅਠਾਨਵੇਂ ਮਾਡਲ ਆ। ਹਾਂ,
ਠੀਕ ਆ, ਇਹ ਵੀ ਇੰਜਨ ਗੇਅਰ ਨੂੰ ਓਕੇ ਆ।
ਇੰਜਨ ਗੇਅਰ ਸਹੀ ਹੈ ਜਮਾਂ ਵੀ, ਮਗਰਾੜ ਇਹਦੇ ਵੀ ਨਵੇਂ ਆ, ਛਤਰੀ ਨਵੀਂ ਆ ਤੇ ਮਗਰਲੇ ਟਾਇਰ ਚੌਦਾਂ ਵਾਲੇ ਆ ਵੀ ਅੱਧੇ।
ਠੀਕ ਆ, ਠੀਕ ਆ,
ਰਿੰਮਾ ਰੁੰਮਾ ਸਾਰਾ ਸਾਫ ਆ, ਗਲਿਆ ਗੁਲਿਆ ਕਿਤੋਂ ਨਹੀਂ ਇਹ ਵੀ ਬਈ।
ਲਓ ਬਈ ਨਾਲ ਦੇ ਰਿਮ ਆ, ਕੋਈ ਤਾਂ ਗਲੇ ਨਹੀਂ ਦੋਸਤੋ ਜੇ ਗੱਲ ਕਰੀਏ।
ਪੱਕੇ ਟਾਇਰ ਆ ਵੀ ਅੱਧੇ ਚੌਦਾਂ ਵਾਲੇ,
ਠੀਕ ਆ, ਲਓ ਵੀ ਪੱਕੇ ਟਾਇਰ ਆ ਤੇ ਲਗਭਗ ਅੱਧੇ ਕੁ ਹੋਣਗੇ ਬਈ ਹਨਾ।
ਅੱਧੇ ਟਾਇਰ ਹੈਗੇ ਆਰਾਮ ਨਾਲ ਬਈ।
ਹੂੰ ਤੇ ਅਗਲੇ ਦੋਸਤੋ ਟਾਇਰ ਜੇ ਗੱਲ ਕਰੀਏ ਨਾ,
ਇਹ ਕਸੇ ਆ ਥੋੜੇ ਬਈ, ਆਉਂਦੇ ਚਾਲੀ ਕੁ ਪੈਸੇ ਟਾਇਰ ਹੈਗੇ ਆ।
ਚਾਲੀ ਕੁ ਪੈਸੇ ਮੰਨ ਸਕ ਐਮ ਆਰ ਐਫ ਦੇ ਹੈਗੇ ਆ ਹਨਾ ਬਈ।
ਹਾਂ ਹਾਂ,
ਲਓ ਵੀ, ਇਹ ਚੈੱਕ ਕਰ ਸਕਦੇ ਆ। ਬਾਕੀ ਇਹ ਬੈਟਰੀ ਬੂਟਰੀ ਨੂੰ ਠੀਕ ਹੈ, ਠੀਕ ਹੈ।
ਜਮਾ ਸਹੀ ਹੈ ਬਾਈ, ਲੈਫਟ ਲੂਟ ਅਗਲਾ ਵਾਹ ਕੇ ਚਲਾ ਕੇ ਲੈ ਜੀ ਭਲਾ ਯਾਰ।
ਲਓ ਵੀ, ਲੈਫਟ ਲੂਫਟ ਤੁਸੀਂ ਆਪਦੀ ਇੱਥੇ ਆ ਕੇ ਚੈੱਕ ਕਰ ਲੈਣੀ ਆ, ਆਪਦਾ ਵਾਹ ਲਿਓ ਜੇ, ਭਾਵੇਂ ਜਿਵੇਂ ਮਰਜ਼ੀ ਤਸੱਲੀ ਕਰ ਲਿਓ। ਜਿਹੜੇ ਵੀਰ ਨੇ ਦੋਸਤੋ ਪੈਸੇ ਲਾਉਣੇ ਹੁੰਦੇ ਆ ਨਾ, ਤਸੱਲੀ ਕਰਨ ਦਾ ਤੁਹਾਡਾ ਫਰਜ਼ ਹੁੰਦਾ। ਇਹਦੇ ਨਾਲ ਬਈ ਕੋਈ ਡੰਡਾ ਹੁੱਕ
ਡੰਡਾ ਫੱਟੀ ਸਾਰਾ ਕੁਝ ਇਹਦੇ ਨਾਲ ਵੀ ਦੇਵਾਂਗੇ ਬਾਈ।
ਇਹਦੇ ਨਾਲ ਵੀ ਸਾਰਾ ਕੁਝ ਹੀ ਆ।
ਹਾਂ ਹਾਂ ਹਾਂ, ਇਹ ਹਰਿਆਣੇ ਦਾ ਬਾਈ,
ਇਹ ਕਿੱਥੋਂ ਦਾ ਨੰਬਰ ਆ ਬਾਈ? ਇਹ ਹਰਿਆਣੇ ਦਾ ਨੰਬਰ। ਠੀਕ ਹੈ, ਐਫੀਡੇਵਿਟ ਤੇ ਹੀ ਦੇਵਾਂਗੇ।
ਐਫ ਟੀ ਡਿਫਟ ਤੇ ਨਾ ਤਾਂ ਹੁੰਦੇ ਨਹੀਂ ਬਈ, ਨੀਵਾਂ ਮਾਡਲ ਤੈਨੂੰ ਪਤਾ ਹੀ ਹੈ।
ਠੀਕ ਆ, ਉਹ ਵੀ ਹਨਾ।
ਹਾਂ, ਨਹੀਂ ਹੁੰਦੇ ਇੰਨੇ।
ਠੀਕ ਆ, ਇਹਦਾ ਕੀ ਰੇਟ ਰਹੂਗਾ ਬਈ?
ਇਹ ਪਚਾਨਵੇਂ ਹਜ਼ਾਰ ਦਾ ਦੇ ਦਾਂਗੇ ਬਾਈ।
ਪਚਾਨਵੇਂ ਹਜ਼ਾਰ ਦਾ।
ਹਾਂ
ਲਓ ਬਈ, ਇਹਦਾ ਰੇਟ ਪਚਾਨਵੇਂ ਹਜ਼ਾਰ, ਮੌਕੇ ਤੇ ਮਾਨਤਾਨ ਸਾਰਿਆਂ 'ਚ ਹੋ ਜਾਊਗਾ ਜੀ ਹਨਾ।
ਹਾਂਜੀ, ਮਾਨਤਾਨ ਕਰਾਂਗੇ ਬਾਈ।
ਠੀਕ ਆ। ਲਓ ਵੀ, ਬਾਈ ਦਾ ਏਰੀਆ ਜੇ ਗੱਲ ਕਰੀਏ ਨਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਪਿੰਡ ਗਿੱਦੜਬਾਹਾ ਰਹਿ ਜਾਂਦਾ ਦੋਸਤੋ। ਗਿੱਦੜਬਾਹੇ ਦਾ ਪਿੰਡ ਆ ਇਹ, ਤੇ ਨਾਲ ਹੀ ਆ ਦੋਸਤੋ ਫਾਟਕਾਂ ਦੇ ਬਿਲਕੁਲ ਨਾਲ ਹੀ। ਤੇ ਬਾਈ ਕੁਲਦੀਪ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਇਸ ਨੰਬਰ ਤੇ ਸੰਪਰਕ ਕਰ ਲਿਓ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਐਡ ਕਰਵਾਉਣੀ ਹੋਵੇ, ਕੋਈ ਵੀ ਸੰਦ ਵੇਚਣਾ ਹੋਵੇ ਜਾਂ ਮਸ਼ੀਨਰੀ ਵੇਚਣੀ ਹੋਵੇ ਜਾਂ ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਆਪਣਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।